ਨਗਰ ਨਿਗਮ ਵਿੱਚ ਕਈ ਮੁਲਾਜ਼ਮ ਕਈ ਸਾਲਾਂ ਤੋਂ ਆਊਟਸੋਰਸਿੰਗ ਤੇ ਕੰਮ ਕਰ ਰਹੇ ਹਨ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਹੈ। ਆਊਟਸੋਰਸ ਮੁਲਾਜ਼ਮਾਂ ਨੂੰ ਡੀਸੀ ਰੇਟ ਤੇ ਕਰਨ ਸੰਬੰਧੀ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨਾਲ ਮੁਲਾਕਾਤ ਕੀਤੀ ਅਤੇ ਮੰਗ ਪੱਤਰ ਸੌਂਪਿਆ। ਉਹਨਾਂ ਆਖਿਆ ਕਿ ਆਗਾਮੀ ਨਗਰ ਨਿਗਮ ਹਾਊਸ ਦੀ ਬੈਠਕ ਵਿੱਚ ਇਹਨਾਂ ਮੁਲਾਜ਼ਮਾਂ ਦਾ ਮੁੱਦਾ ਚੁੱਕਿਆ ਜਾਵੇ। ਇਸ ਮੌਕੇ ਗੁਰਿੰਦਰ ਸਿੰਘ ਲੱਦੜ, ਮੋਹਿਤ ਮਹਾਜਨ, ਕਰਨ ਅਤੇ ਪ੍ਰਦੀਪ ਸਿੰਘ ਵੀ ਮੌਜੂਦ ਸਨ।
ਔਰ ਜਿੰਨੇ ਕੌਂਸਲਰ ਸਾਹਿਬਾਨ ਨੇ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ ਕਿ ਮੇਰੇ ਵੀਰ ਨੇ ਔਰ ਅ, ਮਾਨਯੋਗ ਮੇਅਰ ਸਾਹਿਬ, ਉਹਨਾਂ ਦੇ ਵੀ ਬੇਨਤੀ ਕਰਦਾ ਮੈਂ ਅ, ਚਰਨਾਂ 'ਚ ਕਿ ਇਹ ਜਿਹੜਾ ਹਾਊਸ ਦੀ ਮੀਟਿੰਗ ਦੇ ਵਿੱਚ ਹੈ, ਇਹ ਤੁਸੀਂ ਬੋਲ ਕੇ ਪੱਕਿਆਂ ਕਰੋਗੇ ਤੇ ਤਾਂ ਹੀ ਇਹ ਕੰਮ ਪੱਕਾ ਹੋਣਾ। ਔਰ ਜਿੰਨੇ ਵੀ ਕੌਂਸਲਰ ਸਾਹਿਬਾਨਾਂ ਦੇ ਅ, ਇਹ ਮੈਂ ਇੱਥੇ ਸਾਈਨ ਵੀ ਕਰਾਏ ਨੇ ਔਰ ਦੁਬਾਰਾ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਉਨੱਤੀ ਤਰੀਕ ਸ਼ਨੀਵਾਰ ਜਿਹੜੀ ਹਾਊਸ 'ਚ ਤੁਹਾਡੀ ਮੀਟਿੰਗ ਹੋਣੀ ਆ ਔਰ ਇਹ ਅ, ਮੁੱਦਾ ਜਿਹੜਾ ਨਾ, ਇਹ ਪਹਿਲ ਦੇ ਆਧਾਰ ਤੇ ਚੁੱਕਿਓ।
ਅਸ਼ੋਕ ਜੀ ਨੇ ਆ ਕੇ ਅ, ਆਪਣੀ ਪ੍ਰਪੋਜ਼ਲ ਦਿੱਤੀ ਹੈ ਕਿ ਜਿਹੜੇ ਨਗਰ ਨਿਗਮ ਅੰਮ੍ਰਿਤਸਰ ਵਿੱਚ ਆਊਟਸੋਰਸ ਤੇ ਕੰਮ ਕਰ ਰਹੇ ਕਰਮਚਾਰੀਆਂ ਨੂੰ ਡੀਸੀ ਰੇਟ ਫਿਕਸ ਕਰਨ ਸੰਬੰਧ ਵਿੱਚ ਇਹਨਾਂ ਨੇ ਕਿਹਾ ਕਿ ਸਾਨੂੰ ਸਾਰੀ ਰਿਕਮੈਂਡੇਸ਼ਨ ਮਿਲੀਆਂ ਨੇ ਤੇ ਅਸੀਂ ਇਹਨੂੰ ਪੋਜ਼ਿਟਿਵਲੀ ਦੇਖਦੇ ਹਾਂ।
ਨਗਰ ਨਿਗਮ ਦਫ਼ਤਰ ਦੇ ਅਧੀਨ ਜਿਹੜੇ ਕੰਮ ਕਰ ਰਹੇ ਨੇ ਕੱਚੇ ਮੁਲਾਜ਼ਮ, ਉਹਨਾਂ ਨੂੰ ਪੱਕੇ ਕਰਨ ਦੇ ਮੁੱਦੇ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਬਹਿਸ ਚੱਲਦੀ ਪਈ ਹੈ ਔਰ ਉਸੇ ਦਰਮਿਆਨ ਅੱਜ ਉਸ ਮੰਗ ਨੂੰ ਮੰਗ ਪੱਤਰ ਦੇ ਰੂਪ ਦੇ ਵਿੱਚ ਜਿਹੜਾ ਕਿ ਦਿੱਤਾ ਗਿਆ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਤੇ ਮੰਗ ਕੀਤੀ ਗਈ ਹੈ ਕਿ ਹਾਊਸ ਦੀ ਕਿਤੇ ਬੈਠਕ ਹੁੰਦੀ ਹੈ ਜਦੋਂ ਵੀ, ਤੇ ਉਹਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ, ਉਹ ਪੱਕੇ ਮੁਲਾਜ਼ਮ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਕਾਰਨ ਹੈ ਕਿ ਲੰਬੇ ਸਮੇਂ ਤੋਂ ਉਹਨਾਂ ਦੀ ਮੰਗ ਹੈ ਕਿ ਕੱਚੇ ਮੁਲਾਜ਼ਮ ਜਿਹੜੇ ਪੱਕੇ ਕੀਤੇ ਜਾਣ। ਔਰ ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਜਾਂ ਸਰਕਾਰ ਕਿੰਨੀ ਕੁ ਜਾਗਰੂਕ ਹੁੰਦੀ ਹੈ ਔਰ ਬਾਰ-ਬਾਰ ਮੁੱਦਾ ਜਿਹੜਾ ਭਖਿਆ ਪਿਆ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਤੇ ਕਿੰਨੀ ਜਲਦ ਪੂਰਾ ਹੁੰਦਾ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।